ਲੱਕੜ ਦੇ ਦਰਵਾਜ਼ੇ ਤੇ ਫਰਨੀਚਰ ਨੂੰ ਸਿਉਂਕ ਲੱਗਣ ਤੋਂ ਬਚਾਉਣ ਲਈ ਆਪਾਂ ਤੁਹਾਨੂੰ ਇੱਕ ਦਵਾਈ ਤਿਆਰ ਕਰਕੇ ਦਵਾਂਗੇ। ਬਾਰਿਸ਼ ਇੰਨੀਆਂ ਜ਼ਿਆਦਾ ਪੈ ਗਈਆਂ, ਹਰੇਕ ਚੀਜ਼ ਦੇ ਵਿੱਚ ਸਲਾਬ ਆ ਗਈ, ਲੱਕੜ ਦਾ ਸਲਾਬ ਫੜ ਗਈ ਤੇ ਜਿੱਥੇ ਹੜ੍ਹ ਆਏ ਹੋਏ ਨੇ ਉਹਨਾਂ ਲੋਕਾਂ ਦੇ ਦਰਵਾਜ਼ਿਆਂ ਨੂੰ ਇੰਨਾ ਜ਼ਿਆਦਾ ਪਾਣੀ ਲੱਗ ਗਿਆ ਕਿ ਸਲਾਬ ਤੋਂ ਬਾਅਦ ਉਹਨਾਂ ਦੇ ਵਿੱਚ ਸਿਉਂਕ ਲੱਗੂਗੀ। ਜੇ ਕਿਸੇ ਦੀਆਂ ਲੱਕੜ ਦੀਆਂ ਕੜੀ ਵਾਲੀਆਂ ਛੱਤਾਂ ਨੇ, ਉਹ ਵੀ ਬਿਲਕੁਲ ਬੇਕਾਰ ਹੋ ਜਾਣਗੀਆਂ, ਸਿਉਂਕ ਪੈ ਜੂਗੀ, ਪਰ ਉਹਨੂੰ ਪੈਣ ਤੋਂ ਬਚਾਵਾਂਗੇ ਆਪਾਂ। ਜਿੰਨਾ ਤੁਹਾਡੇ ਘਰੇ ਕੋਈ ਮਹਿੰਗਾ ਫਰਨੀਚਰ ਹੈ, ਮਹਿੰਗੇ ਦਰਵਾਜ਼ੇ ਨੇ, ਜਦੋਂ ਉਹਦੇ ਵਿੱਚ ਸਲਾਬ ਲੱਗ ਗਈ, ਸਿੱਲ ਆ ਗਈ ਤਾਂ ਸਿਉਂਕ ਲੱਗਣੀ ਲਾਜ਼ਮੀ ਹੈ। ਇਸ ਤਰੀਕੇ ਨਾਲ ਫੁੱਲ ਜਾਣਗੇ ਤੁਹਾਡੇ ਜਿਹੜੇ ਦਰਵਾਜ਼ੇ ਨੇ ਤੇ ਜਿੰਨੀਆਂ ਤੁਹਾਡੇ ਘਰੇ ਕੋਈ ਲੱਕੜਾਂ ਪਈਆਂ ਨੇ, ਪੋਰੇ ਪਏ ਨੇ, ਉਹ ਵੀ ਸਿਉਂਕ ਖਰਾਬ ਕਰ ਦੂਗੀ। ਇਹਦੇ ਵਾਸਤੇ ਆਪਾਂ ਨੂੰ ਇੱਕ ਦਵਾਈ ਚਾਹੀਦੀ ਹੈ, ਏਜੰਡਾ ਦਵਾਈ। 100 ml ਦੀ ਇਹ ਸੀਸੀ ਤੁਹਾਨੂੰ ਮਿਲੂਗੀ, ਇਹ ਤੁਸੀਂ ਲੈ ਕੇ ਆਉਣੀ ਹੈ। ਇਸ ਤੋਂ ਬਾਅਦ 200 ml ਆਪਾਂ ਨੂੰ ਤਾਰਪੀਨ ਦਾ ਤੇਲ ਚਾਹੀਦਾ, ਜਿਹੜਾ ਆਪਾਂ ਪੇਂਟ ਕਰਨ ਵੇਲੇ ਪਾਉਂਦੇ ਆ। 10 ml ਤੁਸੀਂ ਇਹਦੇ ਵਿੱਚ ਇਹ ਦਵਾਈ ਪਾਉਣੀ ਹੈ, 4-5 ਤੁਸੀਂ ਇਹਦੇ ਵਿੱਚ ਲੌਂਗ ਪਾਉਣੇ ਨੇ, ਦੋ ਤੁਸੀਂ ਇਹਦੇ ਵਿੱਚ ਤੇਜ਼ ਪੱਤੇ ਪਾਉਣੇ ਨੇ। ਇਹ ਇਹਦੀ ਜਿਹੜੀ ਡੋਜ਼ ਇਹਨੂੰ ਡਬਲ ਕਰ ਦੇਣਗੇ, ਇਹਦੀ ਪਾਵਰ ਦੁੱਗਣੀ ਹੋ ਜੂਗੀ। ਇਹਨੂੰ ਮਿਕਸ ਕਰ ਲਓ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਪੰਪ ਲਾਵਾਂਗੇ। ਫਿਰ ਜਿੱਥੇ ਵੀ ਤੁਹਾਡੇ ਦਰਵਾਜ਼ਿਆਂ ਦੇ ਉੱਤੇ ਕਿਤੇ ਮੀਂਹ ਦਾ ਪਾਣੀ ਲੱਗਿਆ, ਸਲਾਬ ਸਿੱਲ ਕਾਰਨ ਉਹ ਫੁੱਲ ਗਏ, ਜਿੱਥੇ ਤੁਹਾਨੂੰ ਲੱਗਦਾ ਸਿਉਂਕ ਲੱਗ ਸਕਦੀ ਹੈ ਜਾਂ ਲੱਗੀ ਪਈ ਹੈ, ਉੱਥੇ ਇਹਦਾ ਚੰਗੇ ਤਰੀਕੇ ਨਾਲ ਛਿੜਕਾਅ ਕਰਨਾ ਹੈ। ਜਿੰਨਾ ਤੁਹਾਡੇ ਘਰੇ ਕੋਈ ਮਹਿੰਗਾ ਫਰਨੀਚਰ ਹੈ, ਚਾਹੇ ਸਸਤਾ ਫਰਨੀਚਰ ਹੈ, ਜਾਂ ਜਿਹੜੀਆਂ ਬਾਹਰਲੀਆਂ ਵਿੰਡੋਆਂ ਨੇ, ਉਹਨਾਂ ਤੇ ਵੀ ਛਿੜਕਾਅ ਕਰਨਾ ਹੈ। ਜਿੰਨਾ ਕੋਈ ਲੱਕੜ ਬਾਲਣ ਤੁਹਾਡਾ ਬਾਹਰ ਪਿਆ, ਜਿਹਨੂੰ ਸਿਉਂਕ ਲੱਗ ਸਕਦੀ ਹੈ, ਲੱਗੂਗੀ ਸਿਉਂਕ, ਕਿਉਂਕਿ ਜਿੱਥੇ ਜੀ ਸਿੱਲ ਆ ਗਈ, ਗਿੱਲਾ ਹੋ ਗਿਆ, ਜਿਹੜੀ ਲੱਕੜ ਗਿੱਲੀ ਹੋ ਗਈ, ਉਹਨੂੰ ਸਿਉਂਕ ਲੱਗੂਗੀ, ਪਰ ਆਪਾਂ ਬਚਾ ਸਕਦੇ ਹਾਂ ਇਹਦੇ ਨਾਲ। ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹੜ੍ਹਾਂ ਵਾਲਿਆਂ ਨੂੰ ਫਾਇਦਾ ਹੋਵੇ।